ਸ਼੍ਰੀ anandpur Sahib ਦੀ ਪਵਿੱਤਰ ਧਰਤੀ ਤੇ ਮੱਥਾ ਟੇਕਣ ਆਈ ਸਾਡੀ ਰਿਟਾਇਰ ਆਰਮੀ, ਉਹ ਵੀ ਸੇਫ ਨਹੀਂ। ਆ ਸਾਡੀਆਂ ਭੈਣਾਂ ਆਈਆਂ, ਆਪਾਂ ਗੱਲ ਕਰਦੇ ਆਂ। ਹਾਂਜੀ ਭੈਣ ਜੀ, ਕੀ ਨਾਂ ਹੈ, ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਅਸੀਂ ਮੋਹਾਲੀ ਤੋਂ ਆਏ ਹਾਂ ਵੀਰ ਜੀ।
ਹਾਂਜੀ।
ਕੁਲਵੀਰ ਕੌਰ ਮੇਰਾ ਨਾਮ ਹੈ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਇੱਥੇ ਮੱਥਾ ਟੇਕਣ ਆਏ ਹਾਂ। ਵੇਖੋ, ਸਾਡੀ ਕਿੱਟ ਨਿਕਲ ਗਈ ਹੈ, ਉਹਦੇ ਵਿੱਚੋਂ ਮੇਰੇ ਇਹ ਆਰਮੀ ਦੇ ਡਾਕੂਮੈਂਟ, 5000 ਰੁਪਈਆ ਮੇਰਾ ਨਿਕਲ ਚੁੱਕਾ ਹੈ। ਦੋ ਬੀਬੀਆਂ ਆਈਆਂ ਸੀ, ਸੱਤ ਜਣੀਆਂ ਦਾ ਉਹਨਾਂ ਦਾ ਗਰੁੱਪ ਸੀਗਾ। ਨਾਲੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਮੇਰੇ ਨਾਲ ਕੀਤੀ ਹੈ ਤੇ ਨਾਲੇ ਮੇਰੇ ਉਹ ਕਾਰਡ ਲੈ ਕੇ ਚਲੇ ਗਿਆ। ਫਿਰ ਮੈਂ ਉਹਨਾਂ ਨੂੰ ਧਮਕੀ ਦਿੱਤੀ, ਮੇਰੇ ਕਾਰਡ ਕੰਮ ਨਹੀਂ ਤੁਹਾਡੇ ਆਣੇ, ਤੁਸੀਂ ਮੇਰੇ ਪੈਸੇ ਰੱਖ ਲਓ, ਮੇਰੇ ਪਰ ਡਾਕੂਮੈਂਟ ਤੁਸੀਂ ਵਾਪਸ ਕਰ ਦਿਓ। ਫਿਰ ਉਹ ਥੋੜਾ ਡਰ ਕੇ ਤੇ ਉਹ ਪਿੱਛੇ ਹੀ ਸੁੱਟ ਗਈਆਂ। ਤੇ ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨਨੇ ਮੈਨੂੰ ਸਾਰੇ ਕਾਰਡ ਮੇਰੇ ਵਾਪਸ ਕਰ ਦਿੱਤੇ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਕਾਰਡ ਗਿਰੇ?
ਇਹ ਵੀਰ ਜੀ ਨੇ ਸਾਨੂੰ, ਅਸੀਂ ਇਹਨਾਂ ਦਾ ਨੰਬਰ ਲੈ ਕੇ ਗਏ ਸੀਗੇ। ਇਹਨਾਂ ਨੇ ਫਿਰ ਸਾਨੂੰ ਰਾਤ 1 ਵਜੇ ਕਾਲ ਕੀਤੀ ਕਿ ਤੁਹਾਡੇ ਪੂਰੇ ਜਿਹੜਾ ਤੁਸੀਂ ਦੱਸਦੇ ਸੀ ਕਾਰਡ ਮਿਲ ਚੁੱਕੇ ਨੇ, ਤੁਸੀਂ ਆਣ ਕੇ ਸਵੇਰੇ ਸਾਡੀ ਦੁਕਾਨ ਤੋਂ ਲੈ ਜਾਓ।
ਸੋ ਸਾਡੀ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੇ ਬਾਵਜੂਦ, ਅਸੀਂ ਕਹਿੰਦੇ ਆ ਵੀ ਇੱਥੇ ਮੁਲਾਜ਼ਮ ਲਾ ਦਿਓ, ਸੇਵਾਦਾਰ ਲਾ ਦਿਓ, ਕੋਈ ਫਰਕ ਨਹੀਂ ਪੈਂਦਾ। ਸੋ ਬੇਨਤੀ ਹੈ ਸਾਡੀ, ਇੱਥੇ ਇੱਕ ਦੋ ਮੁਲਾਜ਼ਮ ਲਾ ਦਿਆ ਕਰੋ। ਸਾਡੀ ਜਿਹੜੀ ਆਰਮੀ ਹੈ, ਜੰਗਾਂ ਲੜਨ ਵਾਲੀ ਆਰਮੀ, ਉਹ ਵੀ ਸੇਫ ਨਹੀਂ ਹੈਗੀ। ਸੋ ਸ਼੍ਰੀ anandpur Sahib ਦੀ ਪਵਿੱਤਰ ਧਰਤੀ ਤੇ ਪਵਿੱਤਰ ਧਰਤੀ ਤੇ ਆਈ ਸੰਗਤ ਨੂੰ ਵੀ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ। ਸਾਡੀਆਂ ਇਹੋ ਜਿਹੀਆਂ ਭੈਣਾਂ ਬਹੁਤ ਆਉਂਦੀਆਂ ਜਿਨ੍ਹਾਂ ਨਾਲ ਪਤਾ ਨਹੀਂ ਕਾਰਡ ਗਿਰ ਗਏ, ਕਿਸੇ ਦਾ ਬਟੂਆ ਗਿਰ ਗਿਆ, ਕਿਸੇ ਦਾ ਕੁਝ ਗਿਰ ਗਿਆ। ਬਸ ਇੱਕੋ ਹੀ, ਚਾਹੇ ਤੁਸੀਂ ਗੁਰਦੁਆਰੇ ਚਲ ਜਾਓ, ਚਾਹੇ ਚੌਂਕੀ ਚਲ ਜਾਓ, ਰਿਪੋਰਟ ਕਰਾ ਦਿਓ, ਬਸ ਚਲ ਜਾਓ, ਰਿਪੋਰਟ ਕਰਾ ਦਿਓ, ਚਲ ਜਾਓ। ਪਰ ਪ੍ਰਸ਼ਾਸਨ ਵਾਲਿਓ, ਕੱਲੀ ਰਿਪੋਰਟ ਨਾਲ ਨਹੀਂ ਚੱਲਣਾ, ਇਹਨਾਂ ਭੈਣਾਂ ਦੀ ਸੁਣਨੀ ਪੈਣੀ। ਸੋ ਸ਼੍ਰੀ anandpur Sahib ਦੀ ਪਵਿੱਤਰ ਧਰਤੀ, ਅੱਜ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਸਟੋਰੀ ਦੱਸੀ ਤੇ ਅੱਗੇ ਵੀ ਦੱਸਾਂਗੇ। ਕਿਸੇ ਨੂੰ ਵੀ ਐਦਾਂ ਦਾ ਕੋਈ ਪਰਸ ਮਿਲਦਾ ਜਾਂ ਕੁਝ ਮਿਲਦਾ, ਸਾਡਾ ਨੰਬਰ ਵੀ ਤੁਹਾਨੂੰ ਦਵਾਂਗੇ, ਇੱਥੇ ਦੇ ਜਾਇਆ ਕਰੋ। ਨਹੀਂ ਪ੍ਰਸ਼ਾਸਨ ਸੁਣਦਾ, ਨਾ ਸੁਣੇ, ਅਸੀਂ ਬੈਠੇ ਆ ਆਪਣੀਆਂ ਭੈਣਾਂ ਦੀ, ਭਰਾਵਾਂ ਦੀ ਸੁਣਨ ਵਾਲੇ, ਤੇ ਅਸੀਂ ਜ਼ਰੂਰ ਉਹਨਾਂ ਨੂੰ ਇਹ ਪਹੁੰਚਾਵਾਂਗੇ। ਧੰਨਵਾਦ ਜੀ, ਸ਼੍ਰੀ anandpur Sahib।